ਹਰਮੰਦਰ ਸਾਹਿਬ ਲੱਗੇ ਸੋਨੇ ਦੀ ਸਾਫ਼ ਸਫਾਈ ਕਰਨ ਆਈ U.K ਦੀ ਸੰਗਤ। ਸੰਗਤ ਵੱਲੋਂ ਕੀਤੇ ਜਾ ਰਹੇ ਹਰਮੰਦਰ ਸਾਹਿਬ ਤੇ ਲੱਗੇ ਸੋਨੇ ਦੇ ਪੱਤਰੇ ਸਾਫ਼। ਦੱਸ ਦਈਏ ਕਿ ਹਰ ਸਾਲ ਵਾਂਗ ਇਸ ਸਾਲ ਵੀ ਸੰਗਤ ਵੱਲੋਂ ਹਰਮੰਦਰ ਸਾਹਿਬ 'ਚ ਸੇਵਾ ਕੀਤੀ ਜਾ ਰਹੀ ਹੈ। U.K ਤੋਂ ਆਇਆ ਸਿੱਖ ਸ਼ਰਧਾਲੂਆਂ ਦਾ ਜੱਥਾ ਸ੍ਰੀ ਹਰਮੰਦਰ ਸਾਹਿਬ ਤੇ ਲੱਗੇ ਸੋਨੇ ਦੀ ਸੇਵਾ ਕਰ ਰਿਹਾ ਹੈ। ਇਹ ਜੱਥਾ ਅਗਲੇ 10 ਦਿਨਾਂ ਤੱਕ ਇਹ ਸੇਵਾ ਨਿਭਾਵੇਗਾ। ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਇੰਗਲੈਂਡ ਤੋਂ ਇਹ ਜੱਥਾ ਭਾਰਤ ਇਹਨਾਂ ਦਿਨਾਂ 'ਚ ਆਉਂਦਾ ਹੈ ਤੇ ਇਸ ਸੇਵਾ ਨੂੰ ਨਿਭਾਉਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੰਗਤ ਵੱਲੋਂ ਸੋਨੇ ਦੇ ਪੱਤਰੇ ਸਾਫ਼ ਕੀਤੇ ਜਾ ਰਹੇ ਨੇ। ਪ੍ਰਦੂਸ਼ਣ ਦੇ ਚਲਦਿਆਂ ਇਸ ਦੀ ਚਮਕ 'ਚ ਫਰਕ ਆ ਗਿਆ ਹੈ, ਜਿਸ ਕਾਰਨ ਇਹ ਜੱਥਾ ਇਹ ਸੇਵਾ ਨਿਭਾ ਰਿਹਾ ਹੈ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਇਹ ਜੀ ਸੇਵਾ ਆਪਣੀ ਹੋਈ ਹੈ, ਨਵੇਂ ਸੋਨੇ ਦੀ ਸੇਵਾ।
ਹਾਂਜੀ।
1995 ਤੋਂ 1999 ਤੱਕ ਹੋਈ ਹੈ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 150 ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਾਮ ਸਿਰ ਤੇ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ 24 ਪੱਤਰੇ ਲਾਏ ਗਏ। ਉਹਨਾਂ ਦੀ ਧੁਲਾਈ ਤੇ ਆਪਣੀ ਚਮਕਦਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ 50 ਮੈਂਬਰ ਆਉਂਦੇ ਹਨ ਤੇ ਤਕਰੀਬਨ 10 ਤੋਂ 11 12 ਮਹਾਰਾਜ ਟਾਈਮਿੰਗ ਨਹੀਂ, ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟੀਟੀ ਸੇਵਾ ਕਰਨੀ ਹੈ। ਤੇ ਧੁਆਈ ਜੋ ਹੈ ਰੀਠੇ ਨਾਲ ਕੀਤੀ ਜਾਂਦੀ ਹੈ। ਰੀਠਾ ਜੋ ਪੁਰਾਤਨ ਰੀਠਾ ਹੈ, ਕੋਈ ਕੈਮੀਕਲ ਨਹੀਂ ਹੈ। ਉਸ ਨੂੰ 3 ਘੰਟੇ ਉਬਾਲ ਕੇ ਉਸ ਤੋਂ ਸਾਬਣ ਬਣਾ ਕੇ ਨੈਚੁਰਲ ਕੋਈ ਬਾਕੀ ਨਿੰਬੂ ਯੂਜ਼ ਕੀਤਾ, ਆਪਣਾ ਡਰਾਈ ਪਾਊਡਰ ਯੂਜ਼ ਕੀਤੀ ਕਰੀ ਜਾਂਦੇ, ਜਿੱਥੇ ਨਾ ਫਲਾਵਰਸ ਹੁੰਦੇ ਹਨ ਉਹਦੇ ਵਿੱਚ ਪਾਊਡਰ ਦੇ ਨਾਲ ਟੁੱਥ ਬ੍ਰਸ਼ ਨਾਲ ਵੀ ਮੈਲ ਕੱਢੀ ਜਾਂਦੀ ਹੈ ਤੇ ਮਹਾਰਾਜ ਕਿਰਪਾ ਨਾਲ ਉਹ ਕੰਮ ਵਾਪਸ ਆ ਜਾਂਦੀ ਹੈ। ਇਹ ਪੋਲੂਸ਼ਨ ਦਾ ਕਰਕੇ, ਪੋਲੂਸ਼ਨ ਕਰਕੇ ਅੱਜ ਦੇਖੋ ਤੁਹਾਨੂੰ ਦੇਖ ਨਹੀਂ ਹੁੰਦਾ, ਇੰਨਾ ਚਮਤਕਾਰ ਹੈ। ਇਸ ਓਨਲੀ ਲਾਸਟ 3 ਮੰਥਸ, 10 ਮਿੰਟ ਬਾਅਦ ਪੋਲੂਸ਼ਨ ਦੇ ਨਾਲ, ਮੀਂਹ ਦੇ ਨਾਲ ਪਾਣੀ ਜੰਮ ਜਾਂਦਾ ਕਾਲਾ।
ਕਾਲਾ ਕਾਲਾ।
ਹੋਰ ਕੁਛ ਨਹੀਂ ਹੁੰਦਾ, ਕਾਲਾ ਕਾਲਾ ਪਾਣੀ ਜੰਮਿਆ ਹੁੰਦਾ।
ਸਮੋਕ ਦੇ
ਰੀਠੇ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ।
ਕੀ ਹੱਲ ਕੀ ਹੈ ਜੀ ਇਸ ਪ੍ਰਦੂਸ਼ਣ ਤੋਂ ਰੋਕਥਾਮ ਵਾਸਤੇ ਕੋਈ?
ਗਵਰਨਮੈਂਟ ਕੁਛ ਸਾਨੂੰ ਸੇਵਾ ਮਿਲ ਜਾਂਦੀ, ਸਾਨੂੰ ਆਪਣਾ ਲਾਹਾ।
ਸਰਕਾਰਾਂ ਕਰਨਗੀਆਂ ਉਹ। ਸਾਨੂੰ ਆਪਣੀ ਲਾਲਚ ਵਾਲੀ ਸੇਵਾ ਮਿਲਦੀ ਹੈ।
ਰਾਮਦਾਸ ਹਰੇਕ ਪਾਸੇ ਸੇਵਾ ਬਖਸ਼ ਦਿੰਦੇ ਆ, ਸਾਨੂੰ ਇਹੀ ਲਾਹਾ।
ਪੋਲਿਊਸ਼ਨ ਕੰਟਰੋਲ ਸਰਕਾਰਾਂ ਨੇ ਕਰਨਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।